ਬੁਟੀਕ ਸਟਾਰਟ ਕਰਨਾ ਸੁਪਨਾ, ਪਰ ਤੁਸੀਂ ਹਰ ਵਾਰ ਡਰ ਜਾਂਦੇ ਹੋ ਕਿ ਜੇ ਬੁਟੀਕ ਸਟਾਰਟ ਕਰ ਲਿਆ ਤੇ ਫੇਲ ਹੋ ਗਿਆ ਤੇ ਲੋਕ ਮਜ਼ਾਕ ਕਰਨਗੇ, ਫਿਰ ਕੀ ਹੋਊਗਾ? ਸੋ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਜੇ ਤੁਸੀਂ ਬੁਟੀਕ ਸਟਾਰਟ ਕਰਨਾ ਚਾਹੁੰਦੇ ਆ ਤਾਂ ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ, ਕਿਉਂਕਿ ਆਪਾਂ ਲੈ ਕੇ ਆਏ Fanostyle boutique mastery course. ਜਦੋਂ ਆਪਣੇ Fanostyle ਬੁਟੀਕ ਦੀ ਆਪਾਂ ਸ਼ੁਰੂਆਤ ਕੀਤੀ ਸੀ, ਅਸੀਂ ਵੀ ਆਪਣੇ ਘਰ ਤੋਂ ਸ਼ੁਰੂ ਕੀਤਾ ਸੀ ਤੇ ਹੁਣ ਆਪਣਾ ਬਹੁਤ ਹੀ ਸੋਹਣਾ ਸਟੋਰ ਬਣਿਆ ਹੋਇਆ ਮੁੱਲਾਪੁਰ ਦਾਖਾ ਲੁਧਿਆਣਾ 'ਚ। ਸੋ ਤੁਸੀਂ ਵੀ ਇਸ ਤਰ੍ਹਾਂ ਦਾ ਇੱਕ ਵਧੀਆ ਸ਼ੋਰੂਮ ਬਣਾ ਸਕਦੇ ਹੋ। ਬਸ ਤੁਸੀਂ ਜੋ ਜੋ ਅਸੀਂ ਤੁਹਾਨੂੰ ਗਾਈਡੈਂਸ ਦੇਵਾਂਗੇ, ਤੁਸੀਂ ਫੋਲੋ ਕਰਨੀ ਤੇ ਮਿਹਨਤ ਕਰਨੀ ਆ। ਸੋ Fanostyle ਬੁਟੀਕ ਮਾਸਟਰੀ ਵਿੱਚ ਤੁਹਾਨੂੰ ਕੀ ਕੀ ਸਿੱਖਣ ਨੂੰ ਮਿਲੂਗਾ, ਆਪਾਂ ਤੁਹਾਨੂੰ ਉਹ ਦੱਸ ਦਿੰਨੇ ਆ। ਇਸ ਕੋਰਸ ਵਿੱਚ ਤੁਹਾਨੂੰ ਜ਼ੀਰੋ ਤੋਂ ਲੈ ਕੇ ਟੌਪ ਲੈਵਲ ਤੱਕ ਸਭ ਕੁਝ ਸਿੱਖਣ ਨੂੰ ਮਿਲੂਗਾ। ਜੇ ਤੁਸੀਂ ਕੋਈ ਸਟੋਰ ਫਿਲਹਾਲ ਸਟਾਰਟਿੰਗ ਨਹੀਂ ਬਣਾ ਸਕਦੇ, ਘਰ ਤੋਂ ਕਿਵੇਂ ਤੁਸੀਂ ਆਪਣਾ ਬੁਟੀਕ ਸਟਾਰਟ ਕਰਨਾ, ਕਿਵੇਂ ਤੁਹਾਨੂੰ ਪਹਿਲੇ 10 ਕਸਟਮਰ ਮਿਲਣਗੇ, ਕਿਵੇਂ ਤੁਸੀਂ ਕਸਟਮਰ ਦੀ ਜਿਹੜੀ ਰਿਕੁਆਇਰਮੈਂਟ ਆ ਉਹਨੂੰ ਪੂਰੀ ਕਰੋਗੇ, ਕਿਉਂਕਿ ਜਦੋਂ ਤੁਸੀਂ ਘਰ ਤੋਂ ਬੁਟੀਕ ਸਟਾਰਟ ਕਰ ਰਹੇ ਹੋ ਤਾਂ ਤੁਸੀਂ ਹੈਂਡਵਰਕ ਦੇ ਕਾਰੀਗਰ ਜਾਂ ਟੇਲਰ ਨਹੀਂ ਰੱਖ ਸਕਦੇ, ਤਾਂ ਵੀ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ। ਤੁਹਾਨੂੰ ਜੇ ਕੋਈ ਕਸਟਮਰ ਆਰਡਰ ਦਿੰਦਾ, ਕੋਈ ਫੋਟੋ ਭੇਜਦਾ, ਤੁਸੀਂ ਉਹ ਸੂਟ ਕਿਵੇਂ ਬਣਾ ਕੇ ਦੇਣਾ, ਲਹਿੰਗਾ ਕਿਵੇਂ ਬਣਾ ਕੇ ਦੇਣਾ ਤੇ ਉਹਦੇ ਤੱਕ ਡਿਲੀਵਰ ਕਿਵੇਂ ਕਰਨਾ, ਕੋਰੀਅਰ ਕਿਵੇਂ ਕਰਨਾ। ਸਟਾਰਟਿੰਗ ਜੇ ਤੁਹਾਡੇ ਕੋਲੇ ਘੱਟ ਟਾਈਮ ਆ, ਤੁਸੀਂ ਕਿਵੇਂ ਇੱਕ ਚੰਗਾ ਸਟਾਫ ਮੈਂਬਰ ਹਾਇਰ ਕਰਕੇ ਉਹਨੂੰ ਆਪਣਾ ਕੰਮ ਦੇ ਸਕਦੇ ਤੇ ਉਹ ਤੁਹਾਡੀ ਜਗ੍ਹਾ ਤੇ ਪੂਰਾ ਕੰਮ ਕਰੂਗਾ, ਤੁਹਾਡੇ ਜਿਹੜੇ ਕਸਟਮਰ ਆ ਉਹਨਾਂ ਨੂੰ ਸੈਟੀਸਫਾਈਡ ਰੱਖੂਗਾ। ਇਸ ਤੋਂ ਬਿਨਾਂ ਇਹ ਕੋਰਸ ਵਿੱਚ ਤੁਸੀਂ ਸਿੱਖੋਗੇ ਕਿ ਕਿਵੇਂ ਤੁਸੀਂ ਆਪਣੇ ਘਰ ਤੋਂ ਬੈਠ ਕੇ ਆਪਣੇ ਬੁਟੀਕ ਨੂੰ ਪ੍ਰਮੋਟ ਕਰ ਸਕਦੇ ਹੋ, ਉਹਨੂੰ ਇੱਕ ਬ੍ਰਾਂਡ ਬਣਾ ਸਕਦੇ ਹੋ। ਇਸ ਤੋਂ ਬਿਨਾਂ ਬੁਟੀਕ ਸਟਾਰਟ ਕਰਨ ਲਈ ਕੀ ਕੀ ਲੀਗਲ ਰਿਕੁਆਇਰਮੈਂਟਸ ਹੁੰਦੀਆਂ, ਕੀ ਡਾਕੂਮੈਂਟ ਚਾਹੀਦੇ ਹੁੰਦੇ ਆ, ਕਿਵੇਂ ਤੁਸੀਂ ਬੁਟੀਕ ਨੂੰ ਗਰੋ ਕਰ ਸਕਦੇ ਹੋ, ਸਕੇਲ ਕਰ ਸਕਦੇ ਹੋ। ਇਹ ਕੋਰਸ ਬਿਗਨਰਸ ਲਈ ਵੀ ਹੈ ਤੇ ਜਿਹੜੇ ਆਲਰੇਡੀ ਬੁਟੀਕ ਚਲਾ ਰਹੇ ਆ ਉਹ ਵੀ ਇਹ ਕੋਰਸ ਜੁਆਇਨ ਕਰ ਸਕਦੇ ਆ, ਕਿਉਂਕਿ ਉਹਨਾਂ ਨੂੰ ਵੀ ਆਪਣੇ ਬੁਟੀਕ ਨੂੰ ਸਕੇਲ ਕਰਨ ਵਿੱਚ ਬਹੁਤ ਜ਼ਿਆਦਾ ਹੈਲਪ ਮਿਲੂਗੀ।
ਸੋ ਬਾਇਓ 'ਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਹੁਣੇ ਕੋਰਸ ਨੂੰ ਜੁਆਇਨ ਕਰੋ। ਆਪਣੀ ਵੈਬਸਾਈਟ ਓਪਨ ਹੋ ਜਾਊਗੀ, ਉੱਥੇ ਜੁਆਇਨ ਨਾਓ ਬਟਨ ਤੇ ਕਲਿੱਕ ਕਰੋਗੇ ਤੁਸੀਂ ਉੱਥੋਂ ਕੋਰਸ ਜੁਆਇਨ ਕਰ ਸਕਦੇ ਹੋ ਆਪਣੀਆਂ ਡਿਟੇਲਸ ਫਿਲ ਕਰਕੇ, ਤੇ ਵੈਬਸਾਈਟ ਤੇ ਸਾਰੀ ਤੁਹਾਨੂੰ ਕੋਰਸ ਦੀ ਡਿਟੇਲ ਵੀ ਮਿਲ ਜਾਊਗੀ, ਉੱਥੋਂ ਰੀਡ ਕਰ ਲਓ।
ਤੇ ਮਿਲਦੇ ਆ ਤੁਹਾਨੂੰ ਕੋਰਸ 'ਚ।